ਬਹਿ ਕੇ ਗੱਲ ਕਰ ਲੂੰਗੇ, ਸੁਣਨੀ ਹੋ ਜੂ ਗੱਲ ਯਾਰ, ਗੱਲ ਮੁੱਕਦੀ ਹੈ ਕਾਹਨੂੰ, ਗੱਲ ਤਾਂ ਉਹੀ ਹੈ, ਠੀਕ ਹੈ ਕਿ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਬੇਅੰਤ ਸਿੰਘ ਜੀ, ਕੀਰਤਨੀ ਜੱਥਾ। ਅੱਜ ਅਸੀਂ ਕਬੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਹੈ, ਉਹ ਬਣਾ ਦਿੱਤੇ ਹੈ, ਪਾਤੇ ਹੈ। ਪਰਾਂ ਹੋ ਜਾਓ ਭਾਈ ਸਾਹਿਬ ਜੀ, ਪਰਾਂ ਹੋ ਜਾਓ, ਫੋਨ ਫਾਨ ਨਾ
ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ ਆਪਦੀ। ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ, ਐਵੇਂ ਤੇ ਵੀਡੀਓ ਬਣਾਉਣਾ ਨਹੀਂ ਤੁਹਾਨੂੰ। ਪਹਿਲਾਂ ਗੱਲ ਕਰੋ ਜਾ ਕੇ।
ਬਾਈ ਕੌਣ ਹੈ ਯਾਰ ਹਾਕਮ ਕੌਣ ਹੈ?
ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਮੂੰਹ ਦੇਖਦਾ ਮੈਂ ਉਹਨੇ।
ਉਹਦੇ ਨਾਲ ਕਰੋ ਗੱਲ।
ਨਹੀਂ ਫੇਰ ਹੱਥ ਨਹੀਂ
ਉਹ ਜਿਹਨੇ ਸੱਦਿਆ ਤੈਨੂੰ ਉਹਨੂੰ ਓਏ ਬਿਨਾਂ ਗੱਲ ਤੇ ਸਿਰ ਚੜੀ। ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਕੇ ਮੇਰੇ ਪੜ ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ ਮਿੰਟ ਦੀ ਗੱਲ ਆ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਅਸੀਂ ਬੈਠੇ ਹਾਂ।
ਨਹੀਂ, ਫਿਰ ਤੂੰ ਬਹਿ ਕੇ ਗੱਲ ਕਰ ਲਓ, ਆਹ ਬਹਿ ਕੇ ਗੱਲ
ਚੱਲ ਬਾਹਰੋਂ ਇਹਨਾਂ ਦਾ ਵੀਡੀਓ ਬਣਾਓ ਤੁਸੀਂ, ਧੱਕੇ ਮਾਰਦੇ ਆ ਸੰਗਤ ਦੇ ਵਿੱਚ, ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ, ਬਹੁਤ ਮਾੜਾ। ਹਾਂ, ਸੰਗਤ ਦੇ ਵਿੱਚੋਂ ਧੱਕੇ ਮਾਰ ਰਹੇ ਨੇ।
ਕੁਝ ਘੜੰਮ ਚੌਧਰੀਆਂ ਵੱਲੋਂ ਆਪਣੇ ਪੈਸੇ ਦੇ ਲਾਲਚ ਅਤੇ ਆਪਣੇ ਸਵਾਰਥ ਦੇ ਲਈ ਜੋ ਕੀਰਤਨੀਏ ਸਿੰਘ ਹੁੰਦੇ ਨੇ, ਰਾਗੀ ਸਿੰਘ ਹੁੰਦੇ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦੇ ਧੱਕੇਸ਼ਾਹੀ ਕੀਤੀ ਜਾਂਦੀ ਹੈ, ਇਸ ਦੀਆਂ ਕਾਫੀ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣਗੀਆਂ। ਹਾਲਾਂਕਿ ਅਜਿਹੇ ਲੋਕਾਂ ਦਾ ਸਿੱਖੀ ਨਾਲ ਜਾਂ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਸਿਰਫ ਪੈਸੇ ਦੇ ਲਾਲਚ ਦੇ ਪਿੱਛੇ ਜਾਂ ਫਿਰ ਆਪਣੀ ਜੋ ਕਹਿ ਸਕਦੇ ਹਾਂ ਘੜੰਮ ਚੌਧਰੀ ਨੂੰ ਚਮਕਾਉਣ ਦੇ ਲਈ ਹੀ ਇਸ ਤਰ੍ਹਾਂ ਦੇ ਕੰਮਾਂ ਨੂੰ ਕਰਦੇ ਨੇ। ਤੇ ਦੋਸਤੋ, ਦੱਸ ਦਈਏ ਕਿ ਅਜਿਹੇ ਲੋਕਾਂ ਦਾ ਵਿਰੋਧ ਵੀ ਕਾਫੀ ਹੁੰਦਾ ਤੇ ਅਜਿਹੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਕਬੱਡੀ ਤੋਂ, ਜਿਸ ਤਰ੍ਹਾਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੂਰੀ ਵੀਡੀਓ ਤੁਸੀਂ ਦੇਖੋ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੌਣ ਦੋਸ਼ੀ ਲੱਗਿਆ ਕਮੈਂਟ ਕਰਨਾ, ਤੇ ਅਜਿਹੇ ਲੋਕਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਸਿੱਖ ਮਰਿਆਦਾ ਅਨੁਸਾਰ। ਜੋ ਲੋਕ ਇਸ ਤਰ੍ਹਾਂ ਬਦਨਾਮ ਕਰਦੇ ਹਨ ਉਹਨਾਂ ਬਾਰੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਅਜਿਹੇ ਲੋਕਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇ ਜੋ ਇਸ ਤਰ੍ਹਾਂ ਕੀਰਤਨੀਆਂ ਤੇ ਰਾਗੀ ਸਿੰਘਾਂ ਨੂੰ ਇਸ ਤਰ੍ਹਾਂ ਦਰਪੇਸ਼ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੋਰ ਜ਼ਿਆਦਾ ਵਧਾਉਂਦੇ ਨੇ। ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਬਹਿ ਕੇ ਗੱਲ ਕਰ ਲੂੰਗੇ, ਸੁਣਨੀ ਹੋ ਜੂ ਗੱਲ ਯਾਰ, ਗੱਲ ਮੁੱਕਦੀ ਹੈ ਕਾਹਨੂੰ, ਗੱਲ ਤਾਂ ਉਹੀ ਹੈ, ਠੀਕ ਹੈ ਕਿ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਬੇਅੰਤ ਸਿੰਘ ਜੀ, ਕੀਰਤਨੀ ਜੱਥਾ। ਅੱਜ ਅਸੀਂ ਕਬੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਹੈ, ਉਹ ਬਣਾ ਦਿੱਤੇ ਹੈ, ਪਾਤੇ ਹੈ।
ਬਣਾਉਣੀ ਆਉਂਦੀ ਆ ਮੈਂ ਸਾਨੂੰ, ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ ਆਪਦੀ।
ਪਰਾਂ ਹੋ ਜਾਓ ਭਾਈ ਸਾਹਿਬ ਜੀ, ਪਰਾਂ ਹੋ ਜਾਓ, ਫੋਨ ਫਾਨ ਨਾ
ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ,
ਬਾਈ ਕੌਣ ਹੈ ਯਾਰ ਹਾਕਮ ਕੌਣ ਹੈ?
ਰਾਮ ਰਾਮ। ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਦੇ ਮੂੰਹ ਦੇਖਦਾ ਮੈਂ ਉਹਨੇ ਉਹਨੇ ਕਰੋ, ਉਹਨੇ ਕਰੋ।
ਹੱਥ ਨਹੀਂ ਪਾਉਣਾ,
ਉਹ ਜਿਹਨੇ ਸੱਦਿਆ ਤੈਨੂੰ ਉਹਨੂੰ ਲਾ।
ਹੱਥ ਨਹੀਂ ਪਾਉਣਾ, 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 ਹੱਥ ਨਹੀਂ ਪਾਉਣਾ।
ਓਏ ਮੇਰਾ ਗੱਲ ਤੇ ਸਿਰ ਚੜੀ। ਹੱਥ ਕੇ ਮੇਰੇ ਪੜਨ ਕਰੇ
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ।
ਬਹਿ ਕੇ ਗੱਲ ਆਹ ਕੰਮ ਬਹਿ ਕੇ ਗੱਲ।
ਇਹਨਾਂ ਦਾ ਚੱਲ ਬਾਹਰੋਂ ਇਹਨਾਂ ਦਾ ਵੀਡੀਓ ਬਣਾਓ ਤੁਸੀਂ। ਧੱਕੇ ਮਾਰਦੇ ਆ। ਸੰਗਤ ਦੇ ਵਿੱਚ ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ, ਬਹੁਤ ਮਾੜਾ।
ਚੱਲ ਕੋਈ ਨਹੀਂ, ਤੁਸੀਂ ਮੇਰੇ ਕੋਲ ਲਓ ਜਿਹੜਾ।
ਹਾਂ,
ਆ ਜਾਓ ਮੈਨੂੰ।
ਸੰਗਤ ਦੇ ਵਿੱਚੋਂ ਧੱਕੇ ਮਾਰੇ।